ਸੋ ਤਸਵੀਰਾਂ ਨਾਲ ਸਾਂਝੇ ਕਰੇ ਜਲੰਧਰ ਤੋਂ ਦੱਸ ਦਈਏ, ਕੋਰਟ ਮੈਰਿਜ ਤੋਂ ਬਾਅਦ ਜਿਹੜਾ ਕਿ ਲੜਕੀ ਪਰਿਵਾਰ ਵੱਲੋਂ ਲੜਕੇ ਔਰ ਲੜਕੀ ਨਾਲ ਜਿਹੜੀ ਕਿ ਕੁੱਟਮਾਰ ਹੋਈ ਆ, ਫਿਲਹਾਲ ਜਿਹੜਾ ਕਿ ਹੁਣ ਉੱਥੇ ਪਹੁੰਚੇ, ਸੋ ਗੱਲਬਾਤ ਕਰਨ ਲਈ।
ਨਾਲ ਬਹਿ ਕੇ ਸਾਰੀ ਗੱਲਬਾਤ ਹੋਈ ਸੀਗੀ ਤੇ ਇਹਨਾਂ ਵੱਲੋਂ ਜਿਹੜਾ ਕਿਹਾ ਜਾ ਰਿਹਾ, ਮੌਕੇ ਤੇ ਦੇਖ ਸਕਦੇ ਹੋ ਇੱਥੇ ਖੜੇ ਹੋਏ ਆ ਦੋਨੇ ਜਿਹੜੇ ਜਿਨ੍ਹਾਂ ਨਾਲ ਵਿਆਹ ਹੋਇਆ ਸੀ ਆਪਸ ਦੇ ਵਿੱਚ ਕੁੜੀ ਮੁੰਡਾ, ਤੇ ਉਹਨਾਂ ਨਾਲ ਗੱਲਬਾਤ ਕਰਦੇ ਆ।
ਸੋ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਸਾਰਾ ਮਾਮਲਾ ਕੀ ਹੈ।
ਕੀ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਸ਼ਿਵਿਆ ਹੈ।
ਹਾਂਜੀ, ਕੀ ਗੱਲਬਾਤ ਹੋਈ ਸੀ ਸ਼ਿਵਿਆ ਜੀ?
ਮੈਨੂੰ ਮੇਰੇ ਘਰ ਵਾਲਿਆਂ ਨੇ ਧੋਖੇ ਨਾਲ ਬੁਲਾਇਆ ਕਿ, ਹਾਂਜੀ, ਤੇ ਮੈਨੂੰ ਕਹਿੰਦੇ ਕਿ ਨਾ ਤੂੰ ਘਰ ਆ, ਤੇਰੇ ਪਾਪਾ ਨੂੰ ਅਟੈਕ ਹੋ ਗਿਆ।
ਤੁਹਾਡੇ ਘਰਦਿਆਂ ਨੇ? ਹੂੰ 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 ਹੂੰ
ਮੈਂ ਚਲੀ ਗਈ ਤੇ ਮੈਨੂੰ ਅੰਦਰ ਉਹਨਾਂ ਨੇ ਬੰਦ ਕਰਕੇ ਮੈਨੂੰ ਇੰਨਾ ਕੁੱਟਿਆ, ਮੈਨੂੰ ਫਿਰ ਫਾਂਸੀ ਦੇਣ ਦੀ ਕੋਸ਼ਿਸ਼ ਕੀਤੀ।
ਹੂੰ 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 ਸੱਚ ਦੱਸਣਾ ਜੋ ਹੋਇਆ, ਝੂਠ ਕੁਛ ਨਹੀਂ ਬੋਲਣਾ ਕਿਉਂਕਿ
ਕਿੰਦੇ ਵੱਲੋਂ? ਕਿਹਦੇ ਵੱਲੋਂ ਫਾਂਸੀ ਦੇਣ ਦੀ ਕੋਸ਼ਿਸ਼ ਕੀਤੀ ਗਈ?
ਮੇਰੇ ਭਰਾ ਨੇ ਮੈਨੂੰ ਫਾਂਸੀ ਦੇਣ ਦੀ ਕੋਸ਼ਿਸ਼ ਕੀਤੀ, ਮਾਨਿਕ।
ਲਾਈਵ ਚੱਲਦੇ ਆ। ਹੂੰ ਹੂੰ ਕੀ ਨਾਮ ਹੈ ਉਹਦਾ? ਮਾਨਿਕ। ਕੀ ਗੱਲਬਾਤ ਕਿਉਂ ਹੋਈ, ਕਿਉਂ ਤੁਹਾਨੂੰ ਕੁੱਟਿਆ, ਕਿਉਂ ਫਾਂਸੀ ਦੇਣ ਦੀ ਕੋਸ਼ਿਸ਼ ਕੀਤੀ, ਕੀ ਸਾਰਾ ਮੈਟਰ ਹੈ ਦੱਸੋ।
ਤੇ ਕਿ ਤੂੰ ਲਵ ਮੈਰਿਜ ਕਿਉਂ ਕਰਵਾਈ, ਤੂੰ ਭੱਜ ਕੇ ਮੈਰਿਜ ਕਿਉਂ ਕਰਵਾਈ?
ਹੂੰ
ਤੇ ਮੈਂ ਅੰਦਰ ਇੰਨਾ ਡਰ ਚੁੱਕੀ ਸੀ ਨਾ, ਅੰਦਰ ਇੰਨਾ ਮੈਨੂੰ ਮਾਰ ਰਹੇ ਸੀ ਕਿ ਮੈਂ ਕੁਝ ਕਰ ਨਹੀਂ ਪਾ ਰਹੀ ਸੀ।
ਹੂੰ ਤੁਹਾਡੀ ਕੋਰਟ ਮੈਰਿਜ ਹੋਈ ਹੈ ਜਾਂ ਉੱਦਾਂ ਲਾਵਾਂ ਫੇਰੇ ਲਏ ਤੁਸੀਂ?
ਨਹੀਂ, ਕੋਰਟ ਮੈਰਿਜ ਹੋਈ ਆ।
ਕੋਰਟ ਮੈਰਿਜ ਹੋਈ ਹੈ, ਓਕੇ।
ਹਾਂਜੀ।
ਕਦੋਂ ਹੋਈ ਸੀਗੀ?
शादी भी हुई है।
2 4 ਦਸੰਬਰ, 4 ਸਤੰਬਰ।
चार और शादी भी हुई है, कार्ड भी है हमारे पास।
4 ਸਤੰਬਰ ਨੂੰ। ਅੱਛਾ, ਵਿਆਹ ਵੀ ਹੋਇਆ।
हाँ,
ਹਾਂਜੀ।
ਅੱਛਾ।
ਮਤਲਬ ਲਗਭਗ 2 ਮਹੀਨੇ ਦਾ
ਅਸੀਂ ਮਤਲਬ ਰਿਚੁਅਲ ਦੇ
शादी भी
ਟਾਈਮ ਹੋ ਗਿਆ ਨਾ।
ਹਿਸਾਬ ਨਾਲ ਵੀ ਕੀਤਾ, ਸਾਡੇ ਘਰ
हुई है, रिचुअल्स के हिसाब से भी शादी
ਹੂੰ
ਦੇ ਘਰ ਆ ਕੇ
हुई है।
ਹੂੰ ਇੱਕ ਮਿੰਟ ਚ।
ਰਿਚੁਅਲ ਦੇ ਹਿਸਾਬ ਨਾਲ।
ਫਿਰ ਉਸ ਤੋਂ ਬਾਅਦ ਜੀ?
ਫਿਰ ਇਹਨਾਂ ਨੇ, ਮੇਰੇ ਭਰਾ ਨੇ ਤੇ ਮੇਰੇ ਮਾਮੇ ਨੇ ਇਹਨਾਂ ਨੂੰ ਮੇਰੇ ਹਸਬੈਂਡ ਨੂੰ ਕੁੱਟਿਆ, ਮੇਰੀ ਮਦਰ ਇਨ ਲਾਅ।
ਹੂੰ ਹੂੰ
ਨਹੀਂ, ਇਹ ਬਾਅਦ ਚ ਪਹੁੰਚੇ ਤੁਹਾਡੇ ਹਸਬੰਡ ਉੱਥੇ?
ਹੂੰ ਹੂੰ
ਇਹ ਬਾਹਰ ਹੀ ਖੜੇ ਸੀ, ਇਹ ਦਰਵਾਜ਼ੇ।
ਅੱਛਾ, ਤੁਸੀਂ ਅੰਦਰ ਚਲੇ ਗਏ ਸੀਗੇ ਤੇ ਇਹਨਾਂ ਨੂੰ ਬਾਹਰ ਹੀ ਖੜੇ ਕੀਤਾ
ਹਾਂਜੀ,
ਨਹੀਂ, ਉਹ ਤੁਹਾਡੇ ਘਰ ਆਏ ਸੀ ਕਿ ਤੁਸੀਂ ਉਹਨਾਂ ਘਰ ਗਏ ਸੀਗੇ ਆਪਣੇ?
ਸੀ ਉਹਨਾਂ ਨੇ
ਮੈਂ ਉਹਨਾਂ ਦੇ ਘਰ ਗਈ ਸੀ।
ਅੱਛਾ, ਤੁਸੀਂ ਆਪਣੇ ਮਤਲਬ ਘਰ ਗਏ ਸੀਗੇ ਉੱਥੇ।
बुलाने पर गई।
ਹਾਂਜੀ, ਉਹਨਾਂ ਨੇ ਮੈਨੂੰ ਧੋਖੇ ਨਾਲ ਬੁਲਾਇਆ ਕਿ ਆ ਜਾ, ਕਿ ਤੈਨੂੰ ਆਪਣੇ ਪਾਪਾ ਨੂੰ ਮਿਲ ਲਾ ਆ ਕੇ, ਉਹਨਾਂ ਨੂੰ ਹਾਰਟ ਅਟੈਕ ਆ ਰਿਹਾ ਆ।
ਕੀ ਕਹਿ ਰਹੇ ਸੀ ਤੁਹਾਨੂੰ? ਹੂੰ ਅੱਛਾ ਜੀ, ਤੁਹਾਨੂੰ ਝੂਠ ਬੋਲਿਆ ਮਤਲਬ।
ਤੇ ਮੈਂ, ਹਾਂਜੀ, ਤੇ ਮੈਂ ਜਦੋਂ ਅੰਦਰ ਚਲੀ ਗਈ ਤੇ ਉਹਨਾਂ ਨੇ ਮੈਨੂੰ ਦਰਵਾਜ਼ੇ ਸਾਰੇ ਬੰਦ ਕਰਕੇ ਉਹਨਾਂ ਨੇ ਮੈਨੂੰ ਇੰਨਾ ਕੁੱਟਿਆ।
ਹੂੰ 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 ਕਿਹਨੇ ਕਿਹਨੇ ਕੁੱਟਿਆ ਤੁਹਾਨੂੰ?
ਫਿਰ ਮੇਰੇ ਮੇਰੇ ਪਾਪਾ ਨੇ, ਮੇਰੀ ਮਾਂ ਨੇ ਤੇ ਮੇਰੇ ਭਰਾ ਨੇ।
ਹੂੰ ਅੱਛਾ ਜੀ।
ਤੇ ਮੇਰੇ ਭਰਾ ਕਹਿੰਦਾ ਕਿ ਨਾ ਤੈਨੂੰ ਫਾਂਸੀ ਦੇ ਦੂੰਗਾ।
ਹੂੰ ਹੂੰ
ਉਹਨੇ ਪੱਖੇ ਤੇ ਚੁੰਨੀ ਵੀ ਲਾਤੀ ਸੀ ਤੇ ਮੈਨੂੰ ਫਾਂਸੀ ਦੇਣ ਦੀ
ਹੂੰ ਚਲੋ ਘਬਰਾਓ ਨਾ, ਟੈਨਸ਼ਨ ਫਰੀ ਹੋ ਕੇ ਦੱਸੋ। ਹਾਂਜੀ।
ਮੇਰੇ ਭਰਾ ਨੇ ਮਤਲਬ ਫਾਂਸੀ ਦੇ ਮਤਲਬ ਤਿਆਰੀ ਸੀਗੀ ਪੂਰੀ।
ਦੀ ਕੋਸ਼ਿਸ਼ ਕੀਤੀ ਪੂਰੀ।
ਹੂੰ
ਹਾਂਜੀ।
ਠੀਕ ਆ, ਉਸ ਤੋਂ ਬਾਅਦ?
ਫਿਰ ਇਹਨਾਂ ਨੇ ਡੋਰ ਮਤਲਬ ਦਰਵਾਜ਼ੇ ਖੜਕਾਏ ਕਿ ਖੋਲੋ ਖੋਲੋ, ਤੁਸੀਂ ਖੋਲ ਕਿਉਂ ਨਹੀਂ ਰਹੇ ਅੰਦਰੋਂ?
ਹੂੰ ਹੂੰ ਤੁਹਾਡੇ ਹਸਬੈਂਡ ਨੇ ਖੜਕਾਏ?
ਹਾਂਜੀ।
ਅੱਛਾ ਜੀ।
ਤੇ ਕਹਿੰਦੇ ਕਿ ਨਾ ਤੂੰ ਇੱਥੋਂ ਚੱਲ ਜਾ, ਜਿਹੜੇ ਤੇਰੇ ਕਾਗਜ਼ ਆ ਨਾ ਉਹ ਲੈ ਕੇ ਆ, ਆਪਣੀ ਮੰਮੀ ਨੂੰ ਲੈ ਕੇ ਆ।
ਹੂੰ ਹੂੰ ਕਾਗਜ਼ ਕਿਸ ਚੀਜ਼ ਦੇ?
ਕੋਰਟ ਮੈਰਿਜ ਦੇ।
ਅੱਛਾ ਜੀ।
ਅਸੀਂ ਇਹਨੂੰ ਨਹੀਂ ਮੰਨਦੇ, ਇਹ ਉਹ ਇੱਦਾਂ ਦਾ ਕਰਨ ਲੱਗ ਗਏ।
ਹੂੰ
ਤੇ ਮਤਲਬ ਮੈਂ ਇੰਨਾ ਜ਼ਿਆਦਾ ਡਰ ਚੁੱਕੀ ਸੀ ਨਾ, ਕੁਝ ਤੁਹਾਨੂੰ ਉਹ ਨਹੀਂ ਕਰ ਸਕਦੀ।
ਹੂੰ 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 ਹੂੰ
ਫਿਰ ਇਹਨਾਂ ਮੇਰੇ ਹਸਬੈਂਡ ਨੂੰ ਕੁੱਟਿਆ, ਮੇਰੇ ਭਰਾ ਨੇ, ਮੇਰੇ ਮਾਮੇ ਨੇ, ਮੇਰੇ ਪਾਪਾ ਨੇ।
ਹੂੰ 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 ਹੂੰ
ਤੇ ਮੈਂ ਬਾਅਦ 'ਚ ਮੈਂ ਭੱਜਣ ਲੱਗੀ, ਮੈਨੂੰ ਭੱਜਣ ਨਹੀਂ ਦੇ ਰਹੇ ਸੀ। ਬਾਅਦ 'ਚ ਮੇਰੀ ਮਾਂ ਨੇ ਮੈਨੂੰ ਗਲੀ 'ਚ ਇੰਨਾ ਘੜੀਸ ਘੜੀਸ ਕੇ ਮਾਰਿਆ ਨਾ, ਮੈਂ ਤੁਹਾਨੂੰ ਦੱਸ
ਕਰੋ। ਹੂੰ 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 ਚਲੋ ਭਾਵੁਕ ਨਾ ਹੋਵੋ, ਰੋਵੋ ਨਾ, ਗੱਲ ਦੱਸੋ ਜਿਹੜੀ ਹੈਗੀ ਅਸਲੀਅਤ ਨਾ।
ਪੂਰੀ ਬਾਤ ਬਤਾ ਦੇ।
ਫਿਰ ਮੈਨੂੰ ਕਹਿੰਦੇ ਕਿ ਨਾ ਮੈਂ ਭੱਜ ਕੇ ਪਤਾ ਨਹੀਂ ਕਿੱਦਾਂ ਨਿਕਲੀ ਆ ਫਿਰ।
ਅੱਛਾ, ਉੱਥੇ ਤੁਸੀਂ ਆਪਣੀ ਮਸਾਂ ਜਾਨ ਬਚਾਈ ਹੈ।
ਤੁਸੀਂ ਬਹਾਨੇ ਨਾਲ ਨਹੀਂ ਘਰ ਕਿੱਦਾਂ ਪਹੁੰਚੇ ਹੋ ਤੁਸੀਂ? ਕਹਿੰਦੇ ਨਾ ਘਰ ਬੁਲਾਇਆ ਸੀ ਉਹਨਾਂ ਨੇ।
ਹਾਂਜੀ, ਧੋਖੇ ਨਾਲ ਬੁਲਾਇਆ ਸੀ ਨਾ ਕਿ ਤੇਰੇ ਪਾਪਾ ਨੂੰ ਅਟੈਕ ਆ ਰਿਹਾ ਹੈ।
ਹੂੰ ਹੂੰ
ਇਹ ਲੜਾਈ ਦਾ ਮਾਮਲਾ ਕਦੋਂ, ਕੱਲ ਦਾ?
ਹਾਂਜੀ।
ਕਿੰਨੇ ਵਜੇ ਦਾ ਮਾਮਲਾ ਹੈ?
7:45 ਵਜੇ।
ਕੱਲ ਦਾ।
ਅੱਛਾ, ਫਿਰ ਉਸ ਤੋਂ ਬਾਅਦ ਤੁਸੀਂ ਆਪਣੀ ਭੱਜ ਕੇ ਜਾਨ ਬਚਾਈ ਅੱਗੇ ਫਿਰ?
ਹਾਂਜੀ।
दरवाजा तोड़ा है,
ਦਰਵਾਜ਼ਾ ਫਿਰ।
ਭੱਜ ਕੇ ਜਾਨ ਬਚਾਈ ਹੈ।
दरवाजे तोड़े हैं हमने, तब निकाला है इसको।
ਹੂੰ
ਹਾਂਜੀ।
ਮੇਰੇ ਜੀਜੂ ਹੈ ਉਹਨਾਂ, ਮਤਲਬ ਜੀਜੂ ਆ ਗਏ ਸੀਗੇ ਮੇਰੇ ਮੌਕੇ, ਹੈ ਨਾ।
ਹੂੰ ਕੀ ਨਾਮ ਬਾਈ ਜੀ ਤੁਹਾਡਾ ਜੀ?
ਮੇਰਾ ਨਾਮ ਹਿਮਾਲਿਆ ਹੈ।
ਨਾਲ ਹੋ ਜਾਓ।
ਕੀ ਗੱਲਬਾਤ ਹੋਈ ਸੀ, ਦੱਸਿਓ।
ਗੱਲਬਾਤ ਇੱਦਾਂ ਹੀ, ਇਹਦੇ ਘਰਦਿਆਂ ਨੇ ਇਹਨੂੰ ਬੁਲਾਇਆ ਕਿ ਇਹਦੇ ਫਾਦਰ ਸਾਹਿਬ ਨੂੰ ਅਟੈਕ ਪੈਂਦਾ ਪਿਆ, ਅਤੇ ਇਹ ਮੈਨੂੰ ਮਨਾ ਕਰਦੀ ਪਈ ਸੀ ਕਿ ਰਹਿਣ ਦਿਓ, ਚਲੋ, ਹੈ ਨਾ।
ਹੂੰ ਹੂੰ
ਮੈਂ ਇਹਨੂੰ ਕਿਹਾ ਕਿ ਮੇਰੇ ਫਾਦਰ ਸਾਹਿਬ ਐਕਚੁਅਲੀ ਹੈ ਨਹੀਂ, ਉਹਨਾਂ ਨੂੰ ਵੀ ਹਾਰਟ ਅਟੈਕ ਸੀਗਾ।
ਨਾਲ ਹੋ ਜਾਓ ਮਾੜਾ ਜਿਹਾ। ਅੱਛਾ ਜੀ।
ਤਾਂ ਮੈਂ ਕਿਹਾ ਮੇਰੇ ਦਿਲ 'ਚ ਇਮੋਸ਼ਨ ਸੀਗੇ ਕਿ ਮੈਂ ਕਿਹਾ ਚਲ ਆਪਣੇ ਫਾਦਰ ਨੂੰ ਮਿਲ ਲਾ, ਕੋਈ ਨਹੀਂ, ਇੰਨੀ ਕੋਈ ਗੱਲ ਨਹੀਂ ਹੈਗੀ, ਹੈ ਨਾ।
ਹੂੰ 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 ਤੁਹਾਡੇ ਨਾਲ ਹੋਈ ਇਹਨਾਂ ਦੀ ਮੈਰਿਜ?
ਹਾਂਜੀ।
ਕਦੋਂ ਹੋਈ ਤੁਹਾਡੀ ਕੋਰਟ ਮੈਰਿਜ?
ਮੇਰੀ 2 ਸਤੰਬਰ ਨੂੰ ਇਹਦੇ ਨਾਲ ਮੈਰਿਜ ਹੋਈ ਹੈ ਅਤੇ ਉੱਦਾਂ ਮਤਲਬ ਜੋ ਰਜਿਸਟਰ ਹੈਗੀ ਹੈ ਸਾਡੀ, ਹੈ ਨਾ, ਅਤੇ ਉਹ 4 ਦੀ ਹੈਗੀ ਹੈ, 4 ਸਤੰਬਰ ਦੀ, ਹਾਂਜੀ।
ਅੱਛਾ ਜੀ। ਕੋਰਟ ਮੈਰਿਜ ਕਿੱਥੇ, ਚੰਡੀਗੜ੍ਹ ਕਰਵਾਈ ਸੀਗੀ? ਓਕੇ ਜੀ।
ਅਤੇ ਹਾਈ ਕੋਰਟ ਤੋਂ ਹੋਈ ਹੋਈ ਹੈ ਸਾਡੀ।
ਹਾਈ ਕੋਰਟ 'ਚ ਹੋਈ, ਓਕੇ।
ਅਤੇ ਉਸ ਤੋਂ ਬਾਅਦ ਮਤਲਬ ਬੁਲਾਇਆ ਸਾਨੂੰ, ਹੈ ਨਾ, ਅਤੇ ਉਸ ਤੋਂ ਬਾਅਦ ਕਹਿੰਦੇ ਕਿ ਮੈਂ ਬਾਹਰ ਖੜ੍ਹਾ ਰਿਹਾ, ਘੰਟਾ ਖੜ੍ਹਾ ਰਿਹਾ।
ਹੂੰ ਹੂੰ
ਅਤੇ ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਮਤਲਬ ਮੈਂ ਇਹਨੂੰ ਆਵਾਜ਼ ਮਾਰੀ, ਦਰਵਾਜ਼ੇ ਦਰੂਜੇ ਕੁੱਟੇ ਕਿ ਹਾਂ ਕਿੱਥੇ ਆ, ਸੀਗਾ ਬਾਹਰ ਆ।
ਤੁਹਾਨੂੰ ਕੀ ਕਹਿ ਕੇ ਲੈ ਗਏ ਸੀਗੇ ਜੀ ਉੱਥੇ?
ਹਾਂਜੀ।
ਕੀ ਕਹਿ ਕੇ ਲੈ ਕੇ ਗਏ ਸੀ ਤੁਹਾਨੂੰ?
ਇਹਨੂੰ ਬੁਲਾਇਆ ਕਹਿ ਕੇ ਕਿ ਇਹਦੇ ਫਾਦਰ ਸਾਹਿਬ ਨੂੰ ਕਹਿੰਦੇ ਕਿ ਹਾਰਟ ਅਟੈਕ ਪੈ ਰਿਹਾ, ਮਤਲਬ ਸੀਰੀਅਸ ਆ।
ਮਾੜਾ ਨਾਲ ਹੋਈ ਉਹਨਾਂ ਦੇ। ਹੂੰ
ਪਹਿਲੇ ਪੂਰਾ ਦਿਨ ਇਹਨਾਂ ਨੇ ਫੋਨ ਨਹੀਂ ਚੱਕਿਆ, ਕੀ ਕਹਿੰਦੇ ਕਿ ਇਹਦੇ ਫਾਦਰ ਸਾਹਿਬ ਨੂੰ ਲੈ ਕੇ ਗਏ ਹੌਸਪੀਟਲ।
ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਹੌਸਪੀਟਲ ਤੋਂ ਬਾਅਦ ਕਹਿੰਦੇ ਕਿ ਮਤਲਬ ਫੋਨ ਨਹੀਂ ਚੱਕੇ, ਫੋਨ ਨਹੀਂ ਚੱਕੇ। ਫਿਰ ਸ਼ਾਮੀ ਇਹਨਾਂ ਨੇ ਫੋਨ ਚੱਕਿਆ ਇੱਕ, ਅਤੇ ਉਹ
ਨਹੀਂ, ਮਹੱਲੇ
ਹੂੰ ਹੂੰ
ਤੋਂ ਕਹਿੰਦੇ ਫਿਰ ਮੁਹੱਲੇ ਕਿਸੇ ਨੇ ਨਹੀਂ ਛੁਡਾਇਆ।
ਛਡਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ?
ਮੇਰੇ ਫਰੈਂਡਸ ਆਏ ਸੀਗੇ, ਦੋ ਫਰੈਂਡਸ, ਉਹ ਵੀ ਚਲਦੇ ਫਿਰਦੇ ਕੋਈ ਮਿਲ ਗਿਆ ਸੀਗਾ, ਉਹਨਾਂ ਨੇ ਮੈਨੂੰ ਬਚਾਇਆ।
ਹੂੰ
ਅਤੇ ਬਾਅਦ 'ਚੋਂ ਮੇਰੇ ਜੀਜੂ ਆ ਗਏ ਸੀਗੇ, ਉਹਨਾਂ ਨੇ ਅਸੀਂ ਦੇਖਿਆ ਕਿ ਸ਼ਿਵਿਆ ਅੰਦਰ ਸੀਗੀ, ਮੈਨੂੰ ਨਹੀਂ ਪਤਾ ਸੀਗਾ ਇਹ ਅੰਦਰ ਹੀ ਹੈਗੀ ਹੈ। ਪਹਿਲੇ ਪਹਿਲੇ ਬਾਹਰ ਆ ਗਈ ਸੀਗੀ, ਇਹਦੀ ਮੰਮਾ ਨੇ ਇਹਨੂੰ ਕੁੱਟਿਆ ਪਹਿਲੇ ਬਾਲਾਂ ਦੇ ਨਾਲ, ਪੂਰੇ ਮੁਹੱਲੇ 'ਚ ਘੁਮਾਇਆ, ਪੂਰਾ ਕੁੱਟਿਆ ਸਹੀ ਤਰੀਕੇ ਨਾਲ, ਫਿਰ ਅੰਦਰ ਵਾਪਸ ਬੰਦ ਕਰਤਾ।
ਹੂੰ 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 ਹੂੰ
ਫਿਰ ਉਸ ਤੋਂ ਬਾਅਦ ਮੈਨੂੰ ਕੁੱਟ ਰਹੇ ਸੀਗੇ। ਮੇਰੇ ਹਾਲੇ ਤੁਸੀਂ ਦੇਖ ਰਹੇ ਹੋ ਨਾ, ਮੇਰੀ ਅੰਦਰ ਵੀ ਦੋ ਤਿੰਨ ਉਹ ਹੋਈ ਪਈ ਹੈ, ਮਤਲਬ ਨੋਜ਼ ਬੋਨ ਹੈ ਜਿਹੜੀ ਉਹ ਬ੍ਰੇਕ ਹੀ ਹੋਈ ਪਈ ਹੈ।
ਹੂੰ ਹੂੰ
ਅਤੇ ਉਸ ਤੋਂ ਬਾਅਦ ਮੇਰੇ ਜੀਜੂ ਆਏ, ਅਸੀਂ ਦਰਵਾਜ਼ੇ ਤੋੜੇ ਇਹਨਾਂ ਦੇ, ਅਤੇ ਇਹ ਉਦੋਂ ਦੌੜੀ ਆਪਣੇ ਘਰ ਤੋਂ, ਨੰਗੇ ਪੈਰੀ ਦੌੜੀ ਹੈ।
ਨਹੀਂ, ਪਹਿਲਾਂ ਤੁਸੀਂ ਕੋਰਟ ਮੈਰਿਜ ਕਰਵਾਈ?
ਤੋੜਨ ਦਾ ਕਾਰਨ ਕੀ ਪਿਆ? ਕਹਿੰਦੇ ਫੈਮਿਲੀ ਮੰਨੀ ਨਹੀਂ ਇਹਨਾਂ ਦੀ।
ਇਹਨਾਂ ਦੀ ਫੈਮਿਲੀ ਸਰ ਸ਼ੁਰੂ ਤੋਂ ਹੀ ਨਹੀਂ ਮੰਨਦੀ ਸੀਗੀ, ਮਤਲਬ ਜਦੋਂ
ਅੱਛਾ, ਨਹੀਂ ਮੰਨਦੇ ਸੀਗੇ।
जात पात का रोला
ਦੇ ਆਏ ਉਦੋਂ ਦੇ ਮੰਨਦੇ ਹੀ ਨਹੀਂ ਪਏ।
ਹੂੰ
सर, जात पात का रोला है उसमें।
ਅਤੇ ਮਤਲਬ ਜਿੱਦਾਂ ਅਸੀਂ
ਅੱਛਾ ਜੀ।
हाँ,
ਹੈਗੇ ਰਾਜਪੂਤ ਹੈਗੇ ਆ ਅਤੇ ਇਹ ਹੈਗੇ ਸ਼ਰਮੇ, ਅਤੇ ਉਹ ਕਰਕੇ ਵੀ ਹੈ ਨਾ ਬਸ, ਅਤੇ ਇਹਦੇ ਕਰਕੇ ਨਹੀਂ ਮੰਨਦੇ ਸੀਗੇ ਕਰਦੇ।
ਹੂੰ ਅੱਛਾ ਜੀ। ਹੂੰ ਹੂੰ
ਔਰ ਇਹਨਾਂ ਨੇ ਤਾਂ ਉਸ ਦਿਨ ਵੀ ਮਤਲਬ ਜਦੋਂ ਸਾਡਾ ਪਹਿਲਾ ਪਰਚਾ ਪਿਆ ਸੀ, ਇਹਨਾਂ ਨੇ ਮੇਰੇ ਤੋਂ ਉਸ ਦਿਨ ਵੀ ਪਰਚਾ ਪਵਾਇਆ ਕਿ ਮੁੰਡਾ।
ਕੋਰਟ ਮੈਰਿਜ ਤੁਸੀਂ 2 ਸਤੰਬਰ ਨੂੰ ਕਰਾਈ ਸੀਗੀ?
ਹਾਂਜੀ।
ਅੱਛਾ ਜੀ।
ਤੇ ਉਸ ਤੋਂ ਬਾਅਦ
ਕੋਰਟ ਮੈਰਿਜ 4 ਸਤੰਬਰ को
कोर्ट मैरिज जो, हाँ,
4 ਸਤੰਬਰ ਨੂੰ ਹੋਈ ਸੀ।
कराई थी मैंने। हाँ जी, 4 सितंबर के दिन। 2 सितंबर को मैंने 2 सितंबर को मेरी मैरिज भी कराई मैंने, चिंतपूर्णी कराई।
ਮਤਲਬ 2 ਤਰੀਕ ਨੂੰ ਤੁਸੀਂ ਘਰੋਂ ਚਲ ਗਏ ਸੀਗੇ ਇਹਨਾਂ ਨੂੰ ਲੈ ਕੇ। ਹੂੰ
एक्चुअली रजिस्टर इसलिए नहीं हुई क्योंकि इसका आधार कार्ड नहीं दे रहे इसके घर वाले, ना आधार कार्ड दे रहे ना पैन कार्ड दे रहे।
ਅੱਛਾ ਜੀ।
और जब हमने पूछा, हमने मतलब पुलिस स्टेशन भी कहा कि हमारे को आधार कार्ड और पैन कार्ड प्रोवाइड करो, ਤੇ ਇਹਦੇ ਘਰਦਿਆਂ ਦੇ ਜਵਾਬ ਸੀਗੇ ਕਿ ਉਹ ਗੁੰਮ ਹੋ ਗਿਆ, ਮਤਲਬ ਗੁੰਮ ਹੋ ਗਿਆ, ਦੀਵਾਲੀ ਦੀ ਸਫਾਈ ਸਫੂਈ 'ਚ ਕਹਿੰਦੇ ਉਹ ਗੁੰਮ ਹੋ ਗਿਆ ਤੇ ਅਸੀਂ ਦੇਣਾ ਨਹੀਂ।
ਹੂੰ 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 ਗਵਾਚ ਗਿਆ। ਹੂੰ ਹੂੰ
ਉਹ ਤਾਂ ਚਲੋ ਆਨਲਾਈਨ ਵੀ ਇਸ਼ੂ ਹੋਈ ਜਾਂਦਾ, ਆਨਲਾਈਨ ਨਿਕਲ ਹੀ ਜਾਂਦਾ ਉਹ ਤਾਂ।
ਤੇ ਅਸੀਂ ਤਾਂ ਹਾਂਜੀ, ਅਸੀਂ ਆਨਲਾਈਨ ਵੀ ਇਸ਼ੂ ਕਰਵਾਇਆ ਸੀਗਾ, ਬਟ ਉਹ ਨਹੀਂ ਆਉਂਦਾ ਪਿਆ ਨਾ, ਬਾਰ-ਬਾਰ ਕਰਾਇਆ ਨਹੀਂ ਕਰਾਇਆ।
बायोमेट्रिक करवाई थी उस बिना पर जज।
ਹਾਂਜੀ ਹਾਂਜੀ।
ਕੀ ਗੱਲਬਾਤ ਕੀ ਹੋਈ ਸੀ? ਤੁਸੀਂ ਵੀ ਨਾਲ ਗਏ ਸੀ ਉਦੋਂ?
हाँ सर, मैं बताती हूँ। एक रात ये लड़की हमारे घर आई, मैं इसे नहीं जानती थी।
ਹੂੰ
ये लेकर आई तो मैंने कहा बेटा मैं इसको बाई फेस जानती हूँ क्योंकि मेरा बुटीक इनके घर के आगे था। तो जब ये लड़की आई तो मैंने कहा तू मीनू की बेटी है, तू वापस चल, मैं तेरे माँ बाप से खुद ही बात करूँगी। ये कहती मैं वहाँ नहीं जाऊँगी, मैं आपके घर छोड़ के चली जाऊँगी, पर मैं अपने घर वापस नहीं जाऊँगी क्योंकि मुझे बहुत मारेंगे। ये बहुत डरी हुई सी थी। तो मैंने ये कहता, बेटा भी कहता कि मैं इसको लेके कहीं चला जाऊँगा, अगर आप नहीं रखोगे तो हम कहीं चले जाएंगे। तो इसलिए चंडीगढ़ चलो मैरिज करवा दी इनकी। पहले चिंतपूर्णी ले गए हम, वहाँ से उन्होंने हमें कोई मतलब रिचुअल के हिसाब से शादी तो कर दी पंडित जी ने, पर हमने भी उनसे आधार कार्ड के कारण मतलब कोई रिटर्न सर्टिफिकेट मतलब नहीं मिला।
मैरिज सर्टिफिकेट
फिर हमने जाके फिर हम फिर वापस आए इस लड़की को लेके कि चलो पेश कराएंगे थाने में। उससे पहले उन्होंने फिर अपनी फिक्सिंग कर रखी थी। फिर हम उनको लेकर आए, फिर रातों रात चंडीगढ़ भागे, वहाँ जाके हमने हाई कोर्ट में इनकी मैरिज करवाई। वहाँ से मैरिज हो गई। इस कारण बायोमेट्रिक कराई थी। जब बायोमेट्रिक में आया कि अभी कार्ड निकला नहीं था इसका आधार कार्ड, तो जज साहब ने इस बिना पे उसकी मैरिज करवा दी कि कोई ये मतलब बालिग है दोनों, 22-22 साल के हैं।
बालिग है दोनों।
ये लड़की लड़के से 4 साल बड़ी है, ठीक है। तो उन्होंने लिविंग का डालकर मैरिज परमिटेड कर दी स्टाम्प डाल के। तो वो सब लेकर हम कमिश्नर ऑफिस गए। कमिश्नर ऑफिस गए, वहाँ पर इन्होंने गुंडे बिठाए हुए थे। हमारे पास अपनी टैक्सी थी, उसको लेकर हम एसीपी ऑफिस गए प्रोटेक्शन के लिए, जहाँ से हमें पीछे से मिली है प्रोटेक्शन। तो जब हम वहाँ पर गए तो वहाँ पर उन्होंने हमारे बात सुनी, सब कुछ किया। उसी समय इसके घर वाले और कुछ जनता पार्टी के लोग आ गए। इसकी माँ जनता पार्टी की जिला सेक्रेटरी है, इस बिना पर I think इस बिना पर वो लेडी शायद ज़्यादा उछलती है और वहाँ पर जनता पार्टी की बहुत सारी लेडीज़ थी जो उल्टा सीधा गंद बक रही थी। उस समय भी हमने कोई रिप्लाई नहीं किया क्योंकि मैंने कहा जो भी पूछना है आप अपनी बेटी से पूछो, मेरे से नहीं। वहाँ पर जो भी पूछा गया वो बेटी ने जवाब दिया कि मेरी मर्जी थी, मैंने अपने आप से शादी करी। वहाँ पर उस औरत ने बहुत ड्रामेबाजी की, जो कि अभी बहुत समाज सेवा का बनती हैं, पर उन्होंने वहाँ पे बहुत ड्रामेबाजी की। बेटी को ले जाके 1 घंटे उनकी काउंसलिंग हुई है, पुलिस की कस्टडी में हुई है। तो वहाँ वो औरत ने बेहोश हो गया, हर तरीके से इसे इमोशनली ब्लैकमेल किया, पर वो लड़की नहीं मानी। उसने कहा मैंने रहना है। उसके बाद से ना जाने कितनी बार हम कभी एसीपी ऑफिस जाते हैं, कभी थाने हमें मत्था टिकाते हैं, हमारा तो यही काम हो गया। उसके बाद शादी का भी 2 महीने बीते भी नहीं थे, वो लेडी ने इसको फ़ोन करना, फादर ने फ़ोन करना शुरू कर दिया। मैंने पूछा बेटा आपके फादर का फ़ोन आया मेरे नंबर पर और बड़े रूडली इल मैनर्ड, शिव्या से बात करा दो, मैं उसका फादर बोलता हूँ। ओके बात बेटा करनी है? कहती हाँ मम्मी करनी है। करा दी बात। कंटिन्यू इनकी बातचीत होती रही। उसके बाद ये घर के बाहर आके खड़े होने लगे। 4 दिन, आज से 5 दिन पहले से वो बाहर आके खड़े होते हैं, मदर फादर इसके दोनों डेली। एक दिन, 4 दिन जब वो आए, पांचवें दिन अकेली औरत आई और उसके साथ एक लेडी आई। उन्होंने आके कहा कि तुम्हारे फादर जो है ना हार्ट अटैक है, रात को बड़ी प्रॉब्लम हुई है, हम लोग बड़े बीमार हैं।
ਉਹ ਲੇਡੀਜ਼
ਸਕਦੇ ਕਿ ਆਪਣੇ ਹੀ ਜਵਾਈ ਦੇ ਉੱਪਰ
ਅੱਛਾ
तो उन्होंने क्या कहा कि तुम्हारे फादर बीमार हैं, रात भर मैं जागती रही, तू आके उनको मिल ले, तेरे से इमोशनली अटैचमेंट ज्यादा है उनकी। तो इस लड़की को ऐसा कहा गया। तो फिर मैंने कहा कि कोई बात नहीं बेटा, तेरे पापा के साथ भी ऐसे हुआ था, मेरे फादर, मेरे हस्बैंड के साथ भी ऐसे ही हुआ था, ब्लॉकेज के कारण उनकी डेथ हो गई थी। तो मैं भी इस चीज़ को समझती थी। मैंने कहा बेटा तू फ़ोन कर ले, फ़ोन पे पता कर ले, पर तुम घर मत जाना। तो पर एक दो बारी ये फादर को अपने मिलने गई है, घर के बाहर ही बातचीत होती रही है इनकी। हाँ, पर मुझे बता दिया गया बाद में, मैंने मना किया। उसके बाद ये फिर कभी लड़की गई नहीं, पर फोन पे बातें चलती।
ਨਹੀਂ, ਉਸ ਤੋਂ ਬਾਅਦ ਕੀ ਕੁੱਟਮਾਰ ਕਦੋਂ ਹੋਈ ਹੈ ਜੀ?
कुटमार मैं बताती हूँ सर, कल हुई। परसों इसकी माँ आई कि तुम आ जा, तेरे पापा को अटैक पड़ा है। तो सारा दिन उस औरत ने फोन अटेंड नहीं करा, इसका ऐसा शो करा कि फादर बीमार है और मैं बड़ी बिजी हूँ। रात को फोन अटेंड किया उस औरत ने 7:30 बजे उसने फोन अटेंड करा। जब उसने कहा कि मम्मी पापा आ गए, तो कहती हाँ आ गए, आके तू मिल ले। जब ये गई तो उस लड़की को ये उसके घर गई, मैंने कहा बाहर ही रहना, अंदर मत जाना। तो उसने इसे अंदर बुलाकर बंद कर लिया और उसके बाद बेटे को बाहर कर दिया। खड़ा हुआ है और वो लोग दरवाजा नहीं खोल रहे हैं और उसका फादर ठीक ठाक है। मैंने कहा तू 2 मिनट रुक, मैं आई, क्योंकि थोड़ी सी दूरी पर ही घर है, 2 मिनट लगते हैं। तो मैं उनके घर गई, मैंने एकदम से दरवाजा खोला तो उन्होंने मुझे, तब वो इसको मार तो कोई भी बेटा हाथ उठाएगा, ठीक है। उस समय हाथों पाई हो गई। उस समय ये लड़की बाहर आ गई। उसकी माँ ने उसको कभी किसी दरवाजे में बंद करती थी, कभी किसी दरवाजे में। मुझे समझ नहीं आ रहा था कि बेटे को बचाऊं कि बहू को बचाऊं। उस औरत ने इसको बालों से घसीटते हुए पूरी जगह पर, मतलब मैंने बड़ी कोशिश की, वो छोड़ नहीं पाई, बड़ी हैवी है, हेल्दी है वो मेरे से काफी, तो वो औरत ने उसे छोड़ा नहीं। तो मैं इसको छोड़ के और बेटे को छोड़ के हमारे यहाँ
ਪੁਲਿਸ ਵੱਲੋਂ ਤੁਹਾਨੂੰ ਸਿਕਿਉਰਿਟੀ ਨਹੀਂ ਦਿੱਤੀ ਗਈ ਕੋਰਟ ਮੈਰਿਜ ਹੋਣ ਤੋਂ ਬਾਅਦ ਵੀ?
नहीं मिल रही थी। हमने कहा कि उन्होंने भी कहा कि चलो इतना कुछ नहीं होता, सब होले होले मतलब एक दूसरे के संपर्क में आ जाते हैं, कोई बात नहीं, ना आप उधर जाना ना हम इधर जाएंगे, लिख के हम लोगों ने आपस में दे दिया। पर जब उनके फोन आने लगे, ये प्लानिंग होने लगी, मुझे नहीं मालूम था सर, मैं इमोशनल, मैं दिल से काम लेती हूँ, मैं दिमाग से बहुत कम काम लेती हूँ। तो मैंने बच्चे के मामले में लिया कि माँ है।
ਉਹੀ ਤੁਹਾਡਾ ਘਾਟਾ ਕਰਾ ਗਿਆ।
हाँ, बस यहाँ मेरा घाटा करा गया। कल उन्होंने इसको मारा है, फिर मैं थाना
ਕਿਹੜੀ ਚੀਜ਼ ਨਾਲ ਹਮਲਾ ਕੀਤਾ ਉਹਨਾਂ ਨੇ ਤੁਹਾਡੇ ਮੁੰਡੇ ਉੱਤੇ?
मुंडे को देखो हमला करते हुए तो मैंने नहीं देखा, वो एक्चुअली उसको पकड़ के इतनी बुरी तरह से लेके, मैं बहू को बचाई थी उस वक्त, पकड़ के इतनी बुरी तरह से उसका मामा हैं?
ਕਿੰਨੇ ਕੁ ਜਾਣੇ ਲੈ ਗਏ ਸੀ? ਕਿੰਨੇ ਜਣਿਆਂ ਨੇ ਫੜਿਆ ਸੀ ਤੁਹਾਡੇ ਮੁੰਡੇ ਨੂੰ? ਕਿੰਨੇ ਜਣਿਆਂ ਨੇ ਕੁੱਟ ਮਾਰੀ?
उस समय तो मैंने दो को देखा था और तीसरा मैंने नहीं देखा क्योंकि वो गाड़ी के पीछे ले गए थे, इधर मैं लड़की की तरफ थी। तो मैं इस लड़की को छुड़ा रही थी कि भाई उसी की माँ उसको बालों से किस तरह घसीट सकती है, और वो रो रही थी, मम्मा मेरे बाल छोड़ दो।
तो मोहल्ले में उस टाइम और लोग नहीं थे?
मोहल्ले के लोग यूं करके खड़े थे, वो प्लानिंग से ही थे सब, उस औरत के कहने पे चलते हैं।
अच्छा, वो मोहल्ले वाले उनका साथ देते हैं?
हाँ, उनकी मेजोरिटी है।
ਮਤਲਬ ਇਲਾਕੇ ਦੀ ਪੂਰੀ ਮੈਜੋਰਟੀ ਆ ਉਹ।
हाँ, मेजोरिटी है कि वो लड़की आएगी और हम उसे रख लेंगे और जाने नहीं देंगे, अब देखी जाएगी।
ਤੁਹਾਡੇ ਨੂੰਹ ਪੁੱਤ ਨੂੰ ਕਿਸੇ ਨੇ ਛਡਾਇਆ ਨਹੀਂ ਮਤਲਬ, ਹਨਾ?
किसी ने नहीं छुड़ाया। उतनी देर में वहां से मेरे बेटे के दो दोस्त निकल रहे थे, उनको नहीं मालूम, वो तो अचानक ही निकल रहे थे, उनको मालूम ही नहीं कि लड़ाई है, उनको लगा कि लड़ाई हो रही है, वो खड़े हो गए।
ਤੁਸੀਂ ਆਪ ਹੀ
उन्होंने जब इसको देखा ना तो उन्होंने उसका बचाव किया, अदरवाइज वो इसको जान से भी मार सकते थे, क्योंकि जब वो लड़की को ये कहेगा कि अंदर तेरे को मारेंगे।
ਮਤਲਬ ਪ੍ਰੀ ਪਲੈਨਿੰਗ ਹੋਇਆ ਸਭ ਕੁਝ?
हाँ।
ਪ੍ਰੀ ਪਲੈਨਿੰਗ ਹੋਇਆ ਤੁਹਾਡੇ ਕਹਿਣ ਦਾ ਮਤਲਬ?
हाँ, उनकी प्री प्लानिंग थी, हमारी नहीं थी। हमारी होती तो शायद मैं कभी अपनी बेटी और बहू को कभी नहीं भेजती, मैंने नहीं भेजना था।
ਤੁਹਾਡੇ ਵੱਲੋਂ ਨਹੀਂ, ਤੁਹਾਡੇ ਵੱਲੋਂ ਨੈਚੁਰਲੀ
उसके बाद मैंने जवाई को फोन किया कि देखो तेरे उसको मार रहे हैं, बेटे को मार रहे हैं, अभी तू जल्दी आ। वो उस टाइम आया, उसको मैं ये नहीं बता पाई कि अंदर उसको फिर से बंद कर लिया। मैंने उनको नहीं बताई ये बात।
ਕਿ ਇੰਨਾ ਕੁ ਕਦਮ ਕੀ ਪੈ ਗਿਆ ਮਨ?
ठीक है, मैंने उनको ये बात नहीं बताई, पर जब वो अंदर आए ना तो उसने ठीक है ललकारा, वो खून से भरा हुआ था मेरा बेटा।
ਕੀ ਮੰਗ ਕਰਦੇ?
मैं आपको, हाँ, मैं मांग किया करती हूँ कि ऐसे लोगों के साथ ना, वो जो गद्दी पे बैठी है ना, जिस गद्दी का उसको मलाल है कि मैं बीजेपी की मेंबर हूँ, हम बीजेपी के हैं। मैं खुद अपनी तरफ से, मैं यकीन मानोगे, अश्लीलता मुक्त एक भारत अपना अभियान चल रहा है, उसको मैं खुद फॉलो करती हूँ, मैं मोदी को खुद फॉलो करती हूँ और लोगों को खुद बताती हूँ उनके बारे में। और मेरे उन्होंने मेरा विश्वास उन पे था, तो बेड़ा गर्क हो जाएगा जलंधर का। जो अपनी बेटी की इज्जत नहीं रख सकती वो जनानी इस देश की और इस गली मोहल्ले की क्या इज्जत रखेगी?
ਦੂਸਰੇ ਪਾਸੇ ਜਿਹੜਾ ਦੱਸਦੇ ਕਿ ਵਿਆਹ ਹੋਇਆ ਸੀ ਇਹਨਾਂ ਦਾ ਨਵਾਂ।
ਸੋ ਤੁਹਾਨੂੰ ਦੱਸ ਦਈਏ ਕਿਹੜਾ ਕਿ ਹੁਣ ਇਹ ਜਿਹੜਾ ਕਿ ਪਰਿਵਾਰ ਆ ਜਿਹੜਾ ਪੂਰਾ ਜਿਹੜਾ ਕਿ ਇਸ ਟਾਈਮ ਜਿਹੜਾ ਕਿ ਸਿਵਲ ਹਸਪਤਾਲ ਪਹੁੰਚਿਆ, ਸੋ ਉਹਨਾਂ ਦਾ ਜਿਹੜਾ ਮਾਰਕੁੱਟ ਜਿਹੜੀ ਕਾਫੀ ਜਿਹੜੀ ਹੋਈ ਉਹਨਾਂ ਨਾਲ।
ਕਿ ਪੂਰਾ ਮਾਂ ਤੇ ਪਿਓ ਨੇ ਜਿਹੜੀ ਕੁੱਟਮਾਰ ਕੀਤੀ ਹੈ।
ਇਹ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕੋਈ?
ਮੈਂ ਉਹਨਾਂ ਨੂੰ ਨਹੀਂ ਮੈਂ ਸਮਝਾਇਆ, ਉਹ ਨਹੀਂ ਮੰਨੇ।
ਸੇਮ ਹੈ ਸਰ। ਤੇ ਉਹਨਾਂ ਨੇ ਸਾਨੂੰ ਪੇਪਰ ਦਿੱਤੇ, ਸਾਰੇ ਪੇਪਰ ਦਿੱਤੇ ਤੇ ਅਸੀਂ ਆ ਕੇ ਏਸੀਪੀ ਆਫਿਸ ਕਮਿਸ਼ਨਰ ਆਫਿਸ ਪਹਿਲਾਂ ਜਮ੍ਹਾਂ ਕਰਾਇਆ।
ਇੱਕਦਮ ਹੀ ਬਸ ਤੁਸੀਂ ਮੈਰਿਜ
ਤੁਸੀਂ ਕਿਤੇ ਇਲਜ਼ਾਮ ਲਗਾਉਂਦੇ ਪਏ ਫਾਦਰ, ਮੰਮੀ ਦੇ, ਭਰਾ ਦੇ ਬਾਰੇ, ਆਪਣੀ ਮਰਜ਼ੀ ਦੇ ਲਗਾਉਂਦੇ ਪਏ?
ਹਾਂਜੀ।
ਹਾਂਜੀ, ਕੋਈ ਮੀਡੀਆ
ਜੋ ਤੁਸੀਂ ਬਿਆਨ ਦੇ ਰਹੇ ਹੋ, ਤੁਸੀਂ ਆਪਣੀ ਮਰਜ਼ੀ ਨਾਲ ਦੇ ਰਹੇ ਹੋ ਸਾਰੇ?
ਹਾਂਜੀ।
ਕੋਈ ਮੀਡੀਆ ਦਬਾਅ ਤਾਂ ਨਹੀਂ ਇਹਦੇ ਵਿੱਚ?
ਨਹੀਂ।
ਠੀਕ, ਜੋ ਵੀ
ਜਿਹੜਾ ਕੱਲ ਜਿਹੜੀ ਕੁੱਟਮਾਰ ਹੋਈ ਸੀ, ਉਸ ਤੋਂ ਬਾਅਦ ਫਿਰ ਤੁਸੀਂ ਥਾਣੇ ਗਏ ਸੀਗੇ?
ਹਾਂ, ਮੈਂ ਨਹੀਂ ਗਈ ਸੀ ਕਿਉਂਕਿ ਮੈਂ ਨਹੀਂ ਗਈ ਸੀ।
ਜਦੋਂ ਇਹਨਾਂ ਦੇ ਇਹਨਾਂ ਨੂੰ ਫੋਨ ਆਇਆ,
ਮੇਰੇ ਸਾਰੇ ਮਤਲਬ ਮੰਮਾ, ਹਸਬੈਂਡ ਵਗੈਰਾ ਸਾਰੇ ਗਏ ਸੀ।
ਤੁਹਾਡੇ ਹਸਬੈਂਡ ਵਗੈਰਾ?
ਸਲਾਹ ਕਰਕੇ ਜਾਈਏ ਜਾਂ ਕਿੱਦਾਂ ਜਾਈਏ?
ਮੈਂ ਜਦੋਂ ਜੀਜੂ ਆਏ ਆ, ਉਹਨਾਂ ਨੇ ਮੈਨੂੰ ਆ ਕੇ ਅੰਦਰੋਂ ਦਰਵਾਜ਼ਾ ਤੋੜ ਕੇ ਕੱਢਿਆ ਆ। ਮੈਂ ਉਦੋਂ ਭੱਜੀ ਆ, ਨੰਗੇ ਪੈਰੀ ਭੱਜੀ ਆ ਕਿ ਮੈਂ ਬਸ ਭੱਜ ਜਾਵਾਂ ਇੱਥੋਂ।
ਤੁਹਾਡੇ ਮਹੱਲੇ ਵਾਲਿਆਂ ਨੇ ਕਿਸੇ ਨੇ ਛੁਡਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ, ਮਹੱਲੇ ਵਾਲੇ ਸਗੋਂ ਮੇਰੀ ਮਾਂ ਪਤਾ ਕੀ ਕਰ ਰਹੀ ਸੀ ਮੇਰੇ ਨਾਲ?
ਕੁੱਟਮਾਰ ਹੋ ਰਹੀ ਹੈ।
ਉਹ ਮਹੱਲੇ ਵਾਲਿਆਂ ਨੂੰ ਕਹਿ ਰਹੀ ਸੀ, ਇਹਨੂੰ ਆਪਣੇ ਅੰਦਰ ਲੈ ਜਾਓ।
ਅੱਛਾ, ਆਪਣੇ ਘਰੇ ਲੈ ਜਾਓ ਆਲੇ ਦੁਆਲੇ।
ਜਦੋਂ ਕੱਲ ਤੁਸੀਂ ਉੱਥੇ ਗਏ ਹੋ, ਜਾਂਦੇ ਤੁਹਾਡੀ ਕੁੱਟਮਾਰ ਸ਼ੁਰੂ ਕਰ ਦਿੱਤੀ ਹੈ?
ਜੇ ਕੱਲ ਜੀਜੂ ਨਾ ਆਉਂਦੇ ਨਾ, ਉਹਨਾਂ ਨੇ ਮੈਨੂੰ ਪਤਾ ਨਹੀਂ ਕਿੱਥੇ ਲੈ ਜਾਣਾ ਸੀ।
ਤੁਹਾਡੇ ਜੀਜੂ ਨੇ ਮਤਲਬ ਬਚਾਇਆ ਤੁਹਾਨੂੰ?
ਹਾਂਜੀ।
ਤੇ ਪੁਲਿਸ ਵੱਲੋਂ ਤੁਹਾਨੂੰ ਸਿਕਿਉਰਿਟੀ ਨਹੀਂ ਦਿੱਤੀ ਗਈ ਹੈ? ਸਿਕਿਉਰਿਟੀ
ਨਹੀਂ, ਇਹਨਾਂ ਦੇ ਬ੍ਰਦਰ ਨੇ ਤੁਹਾਡੇ
ਅਸੀਂ ਜਦੋਂ ਮੈਰਿਜ ਕੀਤੀ ਸੀ ਨਾ, ਉਦੋਂ ਅਸੀਂ ਸਿਕਿਉਰਿਟੀ ਲਿੱਤੀ ਸੀ।
ਬ੍ਰਦਰ ਨੇ ਮੇਰੇ
ਠੀਕ ਹੈ।
ਫਿਰ ਬਾਅਦ ਚੋਂ ਅਸੀਂ ਇਸ ਤੇ ਕਹਿੰਦੇ ਕਿ ਨਾ ਹੁਣ ਤੁਹਾਨੂੰ ਲੋੜ ਨਹੀਂ ਹੈ, ਤੁਸੀਂ ਉਹਨਾਂ ਦੇ ਘਰ ਨਾ ਜਾਇਓ, ਉਹ ਤੁਹਾਡੇ ਘਰ ਨਹੀਂ ਆਉਗੇ।
ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ?
ਅਸੀਂ ਕਿਹਾ ਕਿ ਨਹੀਂ, ਠੀਕ ਆ।
ਤੁਹਾਡੀ ਫੈਮਿਲੀ ਤੁਹਾਡਾ ਸਹਿਮਤ ਸੀਗੀ ਵਿਆਹ ਕਰਵਾਉਣ ਦੇ ਵਿੱਚ? ਹੁਣ ਫੈਮਿਲੀ ਤੁਹਾਡੇ ਕੌਣ ਆਇਆ?
ਜਲੰਧਰ ਕੈਂਟ, ਮਹੱਲਾ ਨੰਬਰ 6।
ਮਤਲਬ ਕਿਤੇ
ਨਹੀਂ, ਤੁਸੀਂ ਕਹਿੰਦੇ ਕਿੱਦਾਂ ਕਹਿੰਦੇ ਵੀ ਨਾ ਮਹੱਲੇ ਵਿੱਚ ਤੁਸੀਂ ਬੁਲਾਇਆ ਕਿਸੇ ਨੂੰ ਮਹੱਲੇ, ਇੰਨਾ ਵੱਡਾ ਮਹੱਲਾ, ਕਿਸੇ ਨੇ ਵੀ ਚਾਚਾ, ਤਾਇਆ, ਨਾਨਕ, ਕਿਸੇ ਨੇ ਰੋਕਣ ਦੀ ਕੋਸ਼ਿਸ਼ ਕੀਤੀ ਕਿਸੇ ਮਹੱਲੇ 'ਚ?
ਤੁਹਾਨੂੰ ਜਦੋਂ ਪੁਲਿਸ ਪ੍ਰੋਟੈਕਸ਼ਨ
ਪਰਿਵਾਰ ਨੇ ਕਿਸੇ ਨੇ, ਚਲੋ ਕੁੜੀ ਜਾ ਤੇਰੀ ਨਾ ਇਹਨੂੰ ਹੱਥ ਚੱਕੀ ਆਪਾਂ ਇੱਥੇ।
30 ਡੇਜ਼ ਤੁਹਾਨੂੰ ਪ੍ਰੋਟੈਕਸ਼ਨ ਮਿਲੀ ਸੀ।
ਉਹ ਤੁਹਾਡੇ ਕਹਿਣ ਦਾ ਮਤਲਬ ਗਲੀ ਵਿੱਚ ਜਿਹੜਾ ਕਿ ਤੁਹਾਡੇ ਨਾਲ ਕੁੱਟਮਾਰ ਹੋਈ ਹੈ?
ਕਿੰਨੇ ਕੁ ਜਣਿਆਂ ਨੇ ਤੁਹਾਨੂੰ ਕੁੱਟਿਆ? ਤੁਹਾਡੇ ਹਸਬੰਡ ਨੂੰ ਕਿੰਨੇ ਕੁ ਜਣਿਆਂ ਨੇ ਰਲ ਕੇ ਕੁੱਟਿਆ?
ਮੇਰੇ ਭਰਾ ਨੇ ਤੇ ਮੇਰੇ ਮਾਮੇ ਨੇ।
ਕਿੰਨੇ ਭੈਣ ਭਰਾ ਤੁਸੀਂ?
ਅਸੀਂ ਦੋ ਭੈਣ ਭਰਾ ਆ, ਇੱਕ ਭਰਾ ਆ ਤੇ ਇੱਕ ਮੈਂ ਆ।
ਮਤਲਬ ਇੱਕ ਦੂਜੇ ਨਾਲ ਕੰਟੈਕਟ ਨਹੀਂ ਰੱਖਣਾ ਜਾਂ ਕੁਛ ਨਹੀਂ।
ਭਰਾ ਵੱਡਾ ਤੁਹਾਡਾ ਜਿਹਨੇ ਕੁੱਟਮਾਰ,
ਹਾਂਜੀ।
ਤੇ ਬਾਅਦ ਚੋਂ ਇਹਦੇ ਘਰ
ਹਾਂਜੀ।
ਤੇ ਕਿਸ ਚੀਜ਼ ਨਾਲ ਹਮਲਾ ਕੀਤਾ ਉਹਨਾਂ ਨੇ ਤੁਹਾਡੇ ਹਸਬੰਡ ਤੇ?
ਦੇ ਬਾਹਰ ਆ ਕੇ ਹਾਕਾ ਮਾਰਦੇ ਸੀਗੇ, ਸ਼ਿਵਿਆ ਬਾਹਰ ਆ, ਗੱਲ ਕਰਨੀ ਸੀ, ਸ਼ਿਵਿਆ ਬਾਹਰ ਆ, ਗੱਲ ਇੱਕ ਦਿਨ ਤਾਂ ਇਹ ਕਰਦੀ ਸੀਗੀ ਤੇ ਫਿਰ ਬਾਅਦ ਚੋਂ ਮੈਂ ਇਹਨੂੰ ਮਨਾ
ਕਿ ਇਹ ਸਾਡੀ ਕੁੜੀ ਕੱਢ ਕੇ ਲੈ ਗਿਆ ਉਹ ਇਹ ਇਸ ਕਰਕੇ।
ਨਹੀਂ, ਕਿਸ
ਕੀਤਾ ਕਿ ਤੂੰ ਬਾਹਰ ਨਹੀਂ ਜਾਣਾ, ਇਹ ਗੱਲ
ਅੱਛਾ, ਮਤਲਬ
ਚੀਜ਼ ਨਾਲ ਕੀਤਾ ਹਮਲਾ?
ਕਰਦੀ ਸੀ ਘਰ ਦੇ ਅੰਦਰ ਆ ਕੇ ਗੱਲ ਕਰੋ, ਜਿਹੜੀ ਵੱਡਿਆਂ ਦੀ ਗੱਲ ਹੁੰਦੀ ਹੈ ਨਾ।
ਕੁਝ ਹਥਿਆਰ ਸੀ ਉਹਨਾਂ ਕੋਲ ਜਾਂ ਕਿਸ ਤਰ੍ਹਾਂ ਨਾਲ ਹਮਲਾ ਕੀਤਾ?
ਇਹਨਾਂ ਦੇ ਇੱਥੇ ਨੱਕ।
ਜਿਵੇਂ ਤੁਹਾਡੇ ਮਦਰ ਇਨ ਦੱਸ ਰਹੇ ਨਾ, ਘੇਰ ਕੇ ਕੁੱਟਿਆ ਪੰਜ ਸੱਤ ਜਣਿਆਂ
ਵੀ ਨਹੀਂ ਹਨਾ, ਇਹ ਕਹਿੰਦੇ ਕਿ ਸਾਡਾ ਦਿਲ ਨਹੀਂ
ਹਾਂਜੀ।
ਨੇ, ਕੋਈ ਹਥਿਆਰ ਵਗੈਰਾ ਸੀਗੇ ਕਿ ਇੱਦਾਂ ਹੀ
ਮੰਨਦਾ, ਇਹ ਨਹੀਂ ਮੰਨਦਾ। ਤੇ ਮੈਂ ਕਿਹਾ ਚਲੋ ਠੀਕ ਹੈ, ਤੁਹਾਡਾ
ਹਾਂਜੀ,
ਹੱਥਾਂ ਨਾਲ?
ਮਰਜ਼ੀ ਹੋਊਗਾ ਕਰੋ ਹਨਾ, ਮੈਂ ਮੈਨੂੰ ਨਹੀਂ
ਉਹਨਾਂ ਨੇ ਦਾਤ ਵੀ ਰੱਖੇ ਹੋਏ ਸੀ ਆਪਣੇ ਕੋਲ।
ਅੱਛਾ, ਰੱਖੇ ਸੀਗੇ ਆਪਣੇ ਕੋਲ।
ਪੈਂਦਾ ਫਿਰ ਇਸ ਹਿਸਾਬ ਨਾਲ ਹਨਾ। ਤੇ ਬਾਅਦ ਚੋਂ ਕਹਿੰਦੀ ਕਿ ਨਹੀਂ,
ਇਹ ਜਿਹੜੇ ਤੁਸੀਂ ਬਿਆਨ ਦੇਗਾ, ਆਪਣੀ ਮਰਜ਼ੀ ਨਾਲ ਦੇ ਰਹੇ ਹੋ ਨਾ?
ਹਾਂਜੀ।
ਕੋਈ ਪ੍ਰੈਸ਼ਰਾਈਜ਼ ਤਾਂ ਨਹੀਂ ਤੁਹਾਡੇ?
ਫਿਰ ਥੋੜ੍ਹੇ ਦਿਨ ਤੱਕ ਇਹਦੀ ਮੰਮੀ ਪਾਪਾ ਦੋਵੇਂ ਇਕੱਠੇ ਹੀ ਆਉਂਦੇ ਰਹੇ।
ਨਹੀਂ,
ਆਪਣੀ ਮਰਜ਼ੀ ਨਾਲ ਹੀ ਖਬਰ ਕਰਵਾ ਰਹੇ
ਤੇ ਇੱਕ ਦਿਨ
ਆਪਣੀ ਮਰਜ਼ੀ
ਹੋ?
ਇਹਦੀ
ਨਾਲ ਦੇ।
ਨਹੀਂ, ਤੁਸੀਂ ਕਿਤੇ ਦੌੜਨ ਦਾ ਕਾਰਨ ਪੈ ਕੋਈ ਕਾਰਨ ਦੀ ਮੰਮੀ ਨੂੰ, ਪਰਿਵਾਰ ਨੂੰ ਗੱਲ ਨਹੀਂ ਕੀਤੀ ਨਹੀਂ ਮੈਂ ਉਸ ਤੇ ਵਿਆਹ ਨਾਲ ਵਿਆਹ
ਮੰਮੀ ਆਈ ਇਕੱਲੀ ਤੇ ਕੁੜੀ ਸੀ ਹਨਾ, ਕਹਿੰਦੀ ਕਿ ਇਹਦਾ ਫਾਦਰ
ਮੇਰਾ ਤੋਂ ਗਲਤ
ਦੋ ਮੈਨੂੰ?
ਨਹੀਂ,
ਐਲੀਗੇਸ਼ਨ ਕੀ ਤੁਹਾਡੇ ਤੇ ਲਗਾਉਂਦੇ ਸੀ?
ਹੂੰ।
ਉਹ ਕਹਿੰਦੇ ਕਿ ਮੇਰੇ ਘਰ ਦੇ ਕੀ
ਮੈਂ ਮਤਲਬ ਆਪਣੇ
ਮੇਰੇ ਤੇ ਗਲਤ ਐਲੀਗੇਸ਼ਨ ਦੱਸਦਾ ਸਰ ਹਨਾ,
ਨਸ਼ਾ, ਕਿਹੜਾ ਨਸ਼ਾ?
ਘਰਦਿਆਂ ਤੋਂ, ਆਪਣੀ ਮੰਮਾ ਤੋਂ ਡਰਦੀ ਸੀ ਕਿ ਮੈਂ ਇਹ ਗੱਲ ਕਰੂੰਗੀ ਤੇ ਉਹਨਾਂ ਨੇ ਮੈਨੂੰ।
ਹਾਂਜੀ, ਉਹੀ ਦੱਸਦਾ। ਐਲੀਗੇਸ਼ਨ ਇਹ ਲਾ ਰਹੇ ਸੀਗੇ ਕਹਿੰਦੇ ਸੀ
ਡਰਦੇ ਮਾਰੇ ਤੁਸੀਂ ਗੱਲ ਦੱਸੀ ਨਹੀਂ ਆਪਣੀ ਮੈਰਿਜ ਬਾਰੇ।
ਨਹੀਂ,
ਕਿਤੇ ਗਲਤੀ ਮੰਨਦੇ ਤੁਸੀਂ ਵੀ ਆਪਣੀ ਵੀ ਗਲਤੀ, ਤੁਸੀਂ ਵੀ ਗੱਲ ਕਰਨੀ ਚਾਹੀਦੀ ਹੈ ਆਪਣੇ ਪਰਿਵਾਰ ਨਾਲ।
ਨਸ਼ੇ ਵੀ
ਮੈਂ ਇਸ ਕਰਕੇ ਨਹੀਂ ਗੱਲ ਕੀਤੀ ਕਿਉਂਕਿ ਉਹਨਾਂ ਨੇ ਨਹੀਂ ਮੰਨਣਾ ਸੀ,
ਮੁੰਡਾ ਜਿਹੜਾ ਚਿੱਟੇ ਦਾ ਕੰਮ ਕਰਦਾ
ਹੂੰ।
ਮੈਨੂੰ ਪਤਾ ਸੀ। ਉਹ ਹੁਣ ਤਾਂ ਕਹਿੰਦੇ ਕਿ ਅਸੀਂ ਜੇ ਤੂੰ ਸਾਡੇ ਨਾਲ ਗੱਲ ਕਰਤੀ ਅਸੀਂ ਮੰਨ ਜਾਂਦੇ ਇਹ।
ਤੇ ਚਿੱਟਾ ਵੀ ਪੀਂਦਾ ਤੇ ਮਤਲਬ ਜਿਹੜਾ ਇਹਦੀ ਮਤਲਬ
ਹੁਣ ਕਹਿ ਰਹੇ ਆ ਤੁਹਾਨੂੰ ਇੰਨੀ ਗੱਲ?
ਚਲੋ ਮਾਂ,
ਗੈਰ ਕਾਨੂੰਨੀ ਆ ਨਾ ਜਿਹੜੇ ਕੰਮ ਕੈਂਪ ਦੇ ਉਹ ਵੀ ਇਹ ਮੁੰਡਾ ਹੀ ਕਰਦਾ ਸਾਰਾ ਕੁਝ, ਮਤਲਬ ਲੈ ਮੇਰੇ ਤੇ
ਪਰ ਮੈਨੂੰ ਪਤਾ ਹੈ ਨਾ ਇੱਦਾਂ ਹੁੰਦਾ ਆ, ਨਹੀਂ ਮੰਨਦੇ ਘਰ ਵਾਲੇ।
ਚਲੋ ਗੱਲ ਦਾ ਕਰਕੇ ਦੇ ਤੇ ਤੁਸੀਂ ਇਹ ਚੀਜ਼ ਦੀ ਆਪਣੀ ਗਲਤੀ ਮੰਨਦੇ ਹੋ ਛੋਟੀ, ਇਹ ਵੀ ਗਲਤੀ ਆਪਣੀ।
ਮੈਨੂੰ ਪੁਲਿਸਿਆਂ ਨੇ ਉਹੀ ਚੀਜ਼ ਸਮਝਾ ਕੇ ਕਿ ਕ੍ਰਾਸ
ਤੁਹਾਡੇ ਤੇ ਹੈ ਕੋਈ ਪਰਚਾ ਪਹਿਲੇ ਕੋਈ?
ਜੇ ਮੈਂ ਗਲਤੀ ਕੀਤੀ ਹੋਊਗੀ ਤਾਂ ਮੈਂ ਭੁਗਤੂੰਗੀ, ਜੇ
ਹੂੰ।
ਹੁਣ ਕੀ ਮੰਗ ਕੀ ਤੁਹਾਡੀ ਮੇਨ?
ਉਹਨਾਂ ਨੇ ਗਲਤੀ ਕੀਤੀ ਉਹ ਭੁਗਤੂ।
ਕਿਉਂ, ਚਲੋ ਮਾਂ ਪਿਓ ਨੇ ਤੁਹਾਨੂੰ ਜੰਮਿਆ ਹੁੰਦਾ, ਪੱਲੇ ਪਲਾਇਆ ਹੁੰਦਾ, ਵੱਡੇ ਹੋ ਗਏ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਤੁਹਾਨੂੰ ਲੱਗਦਾ ਸੀਗਾ ਕਿ ਉਹਨਾਂ ਨੇ ਮੰਨਣਾ ਨਹੀਂ, ਇਸ ਕਰਕੇ ਤੁਸੀਂ ਜਿਹੜਾ ਕਿ ਦੌੜ ਕੇ ਜਿਹੜਾ ਕਿ ਵਿਆਹ ਕਰਵਾਇਆ ਨਾ, ਕੋਰਟ ਮੈਰਿਜ
ਹੂੰ। ਹੂੰ।
ਮੈਂ ਭੱਜ ਕੇ ਵਿਆਹ।
ਕਰਾਈ ਹੈ ਨਾ।
ਹੂੰ।
ਜਿਸ ਦਿਨ ਅਸੀਂ ਭੱਜਣ ਲੱਗੇ ਸੀ, ਮੈਂ ਉਹਨਾਂ ਨੂੰ ਰੋ ਕੇ ਫੋਨ ਕੀਤਾ ਕਿ ਮੈਨੂੰ ਆ ਕੇ ਲੈ ਜਾਓ ਬਸ ਇੱਥੋਂ।
ਸੋ ਬਿਲਕੁਲ
ਅੱਛਾ ਜੀ, ਲੈ ਆਇਓ ਆ ਕੇ।
ਤੇ ਜਦੋਂ ਵਿਆਹ ਹੋਇਆ ਸੀ, ਵਿਆਹ ਹੋਏ ਨੂੰ 2 ਮਹੀਨੇ ਹੋ ਗਏ
ਉਹ ਕੀ ਕਾਰਨ ਸੀਗਾ ਕੋਈ?
ਤੁਹਾਡੀ ਕੀ ਲਾਸਟ ਮੰਗ ਕੀ ਹੈ ਤੁਹਾਡੀ ਹੁਣ?
ਹੁਣ।
ਮੈਂ ਆਪਣੇ ਘਰਦਿਆਂ ਨੂੰ ਸਜ਼ਾ ਦਿਵਾਉਣਾ ਚਾਹੁੰਦੀ ਹਾਂ ਕਿ ਉਹਨਾਂ।
ਹੁਣ ਵਿਆਹ ਹੋਏ ਨੂੰ 2 ਮਹੀਨੇ ਹੋ ਗਏ, ਵਿਆਹ 2 ਮਹੀਨੇ ਤੋਂ ਪਹਿਲਾਂ ਵੀ ਕਦੇ ਏਦਾਂ ਲੜਾਈ ਝਗੜਾ ਹੋਇਆ ਜਾਂ ਘਰਦਿਆਂ ਨੇ ਤੁਹਾਨੂੰ ਬੁਲਾਇਆ ਫੋਨ ਕਰਕੇ ਘਰੇ ਆ ਜਾ, ਜਾਂ ਕੋਈ ਗੱਲ ਕੀਤੀ ਫੋਨ ਦੇ ਵਿੱਚ?
ਹਾਂ, ਨਹੀਂ, 4 ਦਿਨ ਤੋਂ ਮੇਰੇ ਘਰ ਦੇ ਬਾਹਰ ਆ ਰਹੇ ਸੀ ਤੇ ਮੈਨੂੰ ਆਵਾਜ਼ਾਂ ਮਾਰਦੇ ਸੀ ਕਿ ਸ਼ਿਵੀ ਆ ਜਾ, ਬਾਹਰ ਆ ਜਾ।
ਕੌਣ ਵਾਜਾ ਕੌਣ ਮਾਰਦਾ ਹੈ ਤੁਹਾਨੂੰ?
ਮੇਰੇ ਮਦਰ ਤੇ ਫਾਦਰ।
ਅੱਛਾ ਜੀ, ਮਤਲਬ ਕਿੰਨੀ ਕੁ ਦੂਰ ਘਰ ਹੈ ਜੀ ਤੁਹਾਡਾ?
ਵਿਆਹ ਤੋਂ 4 ਦਿਨ ਬਾਅਦ?
ਉਹ ਕਹਿੰਦੇ 6 ਤੇ ਉਹ 9।
ਮਤਲਬ ਅਸੀਂ ਦੀਪਨਗਰ ਰਹਿੰਦੇ ਹਾਂ ਤੇ ਮੇਰੇ ਜਿਹੜੇ ਮਦਰ ਵਗੈਰਾ ਉਹ ਕੈਂਟ ਰਹਿੰਦੇ ਆ।
ਤੇ ਜਿਹੜੀ ਤੁਹਾਨੂੰ ਪ੍ਰੋਟੈਕਸ਼ਨ ਮਿਲੀ ਸੀਗੀ, ਉਹ ਤੁਸੀਂ ਆਪਣੀ ਮਰਜ਼ੀ ਨਾਲ ਵਾਪਸ ਕੀਤੀ ਸੀਗੀ?
ਸਾਨੂੰ ਮਤਲਬ ACP ਨੇ ਕਹਿਤਾ ਸੀ ਹੁਣ ਤੁਹਾਨੂੰ ਲੋੜ ਨਹੀਂ ਆ ਤੇ ਫਿਰ ਤੁਸੀਂ ਰਹਿਣ ਦਿਓ।
ਹੂੰ। ਜੀ ਜੀ।
ਨਹੀਂ, ਕਿੱਦਾਂ ਤੁਸੀਂ ਕਹਿੰਦਾ ਮੇਰੇ ਮਨ 'ਚ ਡਰ ਸੀ, ਕੋਈ ਗੱਲਬਾਤ ਤੁਸੀਂ ਉਹਨਾਂ ਨੂੰ ਗੱਲ ਨਹੀਂ ਕੀਤੀ ਪ੍ਰਸ਼ਾਸਨ ਨੂੰ ਇਸ ਚੀਜ਼ ਬਾਰੇ ਫਿਰ?
ਫਿਰ ਅਸੀਂ। ਹਾਂਜੀ। ਨਹੀਂ।
ਹੂੰ। ਨਾ ਕਰੀਏ ਆਪਾਂ, ਕੱਲ੍ਹ ਨੂੰ ਸਾਡੀ ਜਾਨ ਨੂੰ ਖਤਰਾ ਵੀ ਹੋ ਸਕਦਾ। ਤੁਸੀਂ ਕਿੱਦਾਂ ਉਹਨੇ ਇੰਨੀ ਗੱਲ ਕਹੀ ਆ, ਮੈਨੂੰ ਮੇਰੀ ਮੰਮੀ ਪਾਪਾ ਖਤਰਾ ਬਹੁਤ ਜ਼ਿਆਦਾ ਸੀ।
ਹਾਂਜੀ।
ਹੂੰ।
ਖਬਰ ਆਪਣੀ ਮਰਜ਼ੀ ਨਾਲ ਕਰਾ ਰਹੇ ਤੁਸੀਂ?
ਹਾਂਜੀ।
ਠੀਕ ਹੈ ਜੀ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਤਸਵੀਰਾਂ ਨੇ ਤੁਹਾਡੇ ਨਾਲ ਸਾਂਝੇ ਕਰ ਇਸ ਟਾਈਮ ਜਿਹੜਾ ਕਿ ਜਲੰਧਰ ਕੈਂਟ 'ਚ ਇੱਕ ਜਿਹੜਾ ਕਿ ਲੜਕਾ ਔਰ ਲੜਕੀ ਨੇ ਜਿਹੜਾ ਕਿ ਕੋਰਟ ਮੈਰਿਜ ਕਰਵਾਈ ਸੀ।
ਤੇ ਮੰਮੀ ਨਾਲ ਕੀ ਗੱਲਬਾਤ ਤੁਹਾਡੀ?
ਉਸ ਤੋਂ ਬਾਅਦ ਜਿਹੜਾ ਕਿ ਲੜਕੀ ਪਰਿਵਾਰ ਵੱਲੋਂ ਜਿਹੜਾ ਕੱਲ੍ਹ ਦੱਸਿਆ ਜਾਂਦਾ ਕਿ ਧੋਖੇ ਨਾਲ ਜਿਹੜਾ ਲੜਕੀ ਨੂੰ ਆਪਣੇ ਘਰ ਬੁਲਾਇਆ ਜਾਂਦਾ। ਉਸ ਤੋਂ ਬਾਅਦ ਜਿਹੜਾ ਕਿ ਉਹਨਾਂ ਲੜਕੀ ਨਾਲ ਔਰ ਲੜਕੇ ਨਾਲ ਔਰ ਕਾਫੀ ਜਿਹੜੀ ਕੁੱਟਮਾਰ ਕੀਤੀ ਜਾਂਦੀ। ਔਰ ਫਿਲਹਾਲ ਜਿਹੜਾ ਕਿ ਜਲੰਧਰ ਨੂੰ ਸਿਵਲ ਹਸਪਤਾਲ ਪਹੁੰਚੇ ਨੇ। ਸੋ ਸਾਡਾ ਚੈਨਲ ਇਸ ਗੱਲ ਦੀ ਪੁਸ਼ਟੀ ਕਰਦਾ ਕਿ ਜੋ ਆਰੋਪ ਲਗਾ ਰਹੇ ਠੀਕ ਹੈ ਜਾਂ ਗਲਤ ਹੈ। ਜੇ ਦੂਜਾ ਪੱਖ ਵੀ ਸਾਡਾ ਚੈਨਲ ਦੇਖ ਰਿਹਾ ਹੋਵੇ ਤਾਂ ਆਪਣਾ ਪੱਖ ਸਾਡੇ ਚੈਨਲ ਰਾਹੀਂ ਰੱਖ ਸਕਦਾ।
ਕਿ ਭੀਖ ਮੰਗ ਰਹੀ ਸੀ ਕਿ ਮੈਨੂੰ ਛੱਡ ਦਿਓ, ਮੈਨੂੰ ਛੱਡ ਦਿਓ।
ਜੀ।
ਮੈਨੂੰ ਇੰਨਾ ਮਤਲਬ ਮਾਰੀ ਜਾ ਰਹੇ ਸੀ ਨਾ, ਮੈਂ ਤੁਹਾਨੂੰ
ਤੁਹਾਡੇ ਕਹਿਣ ਤੇ ਤੁਸੀਂ ਉਹਨਾਂ ਨੇ ਛੱਡਿਆ?
ਨਹੀਂ।
ਇੰਨਾ ਭਾਵੁਕ ਲਿਵਿੰਗ ਹੈ, ਉਹ ਵੈਲਿਡ ਹੈ।
ਨਹੀਂ। ਮੈਂ ਇੰਨੀ ਜ਼ੋਰ ਜ਼ੋਰ ਦੀ ਚੀਕਾਂ ਮਾਰ ਮਾਰ ਕੇ ਰੋ ਰਹੀ ਸੀ।
ਤੁਹਾਡੇ ਘਰਦਿਆਂ ਨੂੰ ਕਿਸੇ ਨੇ ਨਹੀਂ ਛਡਾਇਆ, ਨਾ ਮੰਮਾ ਨੇ, ਨਾ ਪਾਪਾ ਨੇ, ਬ੍ਰਦਰ?
ਉਹੀ ਮਾਰ ਰਹੇ ਸੀ।
ਅੱਛਾ, ਉਹੀ ਮਾਰ ਰਹੇ ਸੀ।
ਤਿੰਨੋਂ ਜਣੇ ਮਾਰ ਰਹੇ ਸੀ, ਬ੍ਰਦਰ, ਮਦਰ ਤੇ ਫਾਦਰ। ਉਹਨਾਂ ਨੇ ਤਿੰਨਾਂ ਨੇ ਹੀ ਕੁੱਟਿਆ। ਬਾਅਦ ਚੋਂ ਇਹਨਾਂ ਨੂੰ ਮਾਰਨ ਲਈ ਉਹ ਮਤਲਬ ਅੰਦਰੋਂ ਦਾਤ ਵਗੈਰਾ ਲੈ ਕੇ ਆਏ ਕਿ ਇਹਨੂੰ ਅੱਜ ਖਤਮ ਹੀ ਕਰ ਦੇਣਾ।
ਕੌਣ ਕਹਿੰਦਾ?
ਮੇਰੇ ਫਾਦਰ, ਮਦਰ ਤੇ ਬ੍ਰਦਰ।
ਜੀ, ਤੇ ਹੁਣ ਕੀ ਮੰਗ ਕੀ ਕਰਦੇ ਤੁਸੀਂ?
ਮੈਂ ਉਹਨਾਂ ਨੂੰ ਸਜ਼ਾ ਦਿਲਵਾਉਣਾ
ਤੇ ਜਿਹੜੀ ਤੁਹਾਡੀ ਕੰਪਲੇਂਟ ਉਹ ਕਿਹੜੇ ਥਾਣੇ ਚੱਲ ਰਹੀ ਜੀ?
ਕੈਂਟ।
ਕੈਂਟ ਥਾਣੇ ਵਿੱਚ ਚੱਲ ਰਹੀ, ਠੀਕ ਹੈ।
ਦੇਖ ਸਕਦੇ ਹੋ।
ਇਹ ਜਿਹੜਾ ਮੈਟਰ ਹੈ ਜੀ, ਜਲੰਧਰ ਕੈਂਟ ਇਲਾਕੇ ਦਾ ਮਾਮਲਾ।
ਸੋ ਦੱਸ ਦਈਏ ਤੁਹਾਨੂੰ ਇੱਕ ਵਾਰ ਫੇਰ ਤੋਂ ਕਿ ਜਿਹੜੇ ਕੈਂਟ ਵਿੱਚ ਜਿਹੜਾ ਕਿ ਤੁਹਾਨੂੰ ਦੱਸ ਦਈਏ ਕਿ ਇੱਕ ਲੜਕੀ ਔਰ ਲੜਕੇ ਵੱਲੋਂ ਜਿਹੜਾ ਕਿ ਕੋਰਟ ਮੈਰਿਜ ਕਰਾਈ ਗਈ ਸੀ ਘਰੋਂ ਭੱਜ ਕੇ। ਸੋ ਉਸ ਤੋਂ ਬਾਅਦ 2 ਮਹੀਨੇ ਤੋਂ ਬਾਅਦ ਜਿਹੜਾ ਕਿ ਕੱਲ ਲੜਕੀ ਨੂੰ ਜਿਹੜਾ ਕਿ ਧੋਖੇ ਨਾਲ ਬੁਲਾਇਆ ਜਾਂਦਾ ਔਰ ਉਸ ਤੋਂ ਬਾਅਦ ਜਿਹੜਾ ਕਿ ਲੜਕੀ ਨਾਲ ਜਿਹੜੀ ਕੁੱਟਮਾਰ ਕੀਤੀ ਜਾਂਦੀ ਔਰ ਜਦੋਂ ਹਸਬੈਂਡ ਉਹਨਾਂ ਨਾਲ ਸੀਗਾ, ਜੋ ਬਾਹਰ ਸੀਗਾ, ਜਦੋਂ ਦਰਵਾਜ਼ਾ ਖੜਕਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਬਾਹਰ ਆ ਕੇ ਲੜਕੀ ਨਾਲ ਔਰ ਲੜਕੇ ਨਾਲ ਵੀ ਜਿਹੜਾ ਕਿ ਗਲੀ ਵਿੱਚ ਜਿਹੜੀ ਕੁੱਟਮਾਰ ਕੀਤੀ ਜਾਂਦੀ ਹੈ। ਸੋ ਅੱਜ ਫਿਲਹਾਲ ਜਿਹੜਾ ਜਲੰਧਰ ਸਿਵਲ ਹਸਪਤਾਲ ਪਹੁੰਚੇ, ਥਾਣਾ ਕੈਂਟ 'ਚ ਜਿਹੜਾ ਕਿ ਇਹਨਾਂ ਦਾ ਮਾਮਲਾ ਜਿਹੜਾ ਚੱਲ ਰਿਹਾ।
मैं कहा, ठीक है बेटा, खड़े होकर बात कर लो। फिर भी मैं बाहर खड़ी होगी कहीं। तो जब मैं 4-5 दिन वो लगातार आए हैं, पांचवें दिन उसकी मदर एक लेडी को लेकर आई है, ये कह के कि तेरे पापा आज इसलिए नहीं आए क्योंकि उनको अटैक पड़ा है, उनके ब्लॉकेज है ऑलरेडी, पहले कभी हुई होगी, स्टंट पड़ा होएगा। तो उन्होंने वो बहाना अच्छे से प्लान कर रखा था, हमें नहीं मालूम। तो उन्होंने कहा कि बेटा, तेरे पापा को अटैक आया, तुम कल आके उनको मिल जाना तो थोड़ा उनको अच्छा लगेगा। तो अगले दिन जब उन्होंने हमने फ़ोन किया तो उन्होंने फ़ोन सारा दिन नहीं उठाया। रात को उन्होंने फ़ोन उठाया, इन्होंने पूछा, पापा आ गए? कहती, हाँ, तेरे पापा हॉस्पिटल से आ गए। शो करा कि वो बिजी हैं हॉस्पिटल में।
ਜੀ ਜੀ
पर जब रात को ये घर गई हैं तो पापा ठीक ठाक थे, लड़की अंदर थी।
ਨਹੀਂ, ਕੁੱਟਮਾਰ ਤੁਹਾਡੇ ਨਾਲ ਵੀ ਹੋਈ ਹੈ?
ਮੇਰੇ ਨਾਲ ਵੀ हुई है। जब मैंने दरवाजा नहीं, मैं गई नहीं थी।
ਤੁਸੀਂ ਵੀ ਗਏ ਸੀਗੇ ਨਾਲ?
जब मैं
ਦਿਖਾਓ ਜੀ ਵਿਆਹ ਦੀਆਂ ਫੋਟੋ।
ਵਿਆਹ ਦੀ ਫੋਟੋ ਦਿਖਾ ਦਿਓ।
चिंतपूर्णी की भी थे, यहाँ की भी थे, शादी की भी, रिचुअल मैरिज भी करवाई है मैंने इसकी, ये देखो।
ਇੱਥੋਂ ਦੀ ਹੈ ਜਿਹੜੀ?
ये चिंतपूर्णी मैंने रिचुअल मैरिज कराई थी, उसके बाद मैंने कोर्ट मैरिज करवाई है। उसके बाद मैंने अपने रिचुअल्स के हिसाब घर पे भी शादी करवाई है। शादी के कार्ड भी हैं, सब कुछ है। नीचे एक जगह है, कोई शिव खोड़ी या शिव तालाब है, वहाँ पर ये शादी हुई है पंडितों के उसमें जूना अखाड़ा वालों के।
ਮਤਲਬ ਇਹਦੇ ਕਹਿਣ ਦਾ ਮਤਲਬ ਕੀ, ਉਹਨੂੰ ਧੋਖੇ ਨਾਲ ਬੁਲਾਇਆ ਗਿਆ ਪਰਿਵਾਰ ਨੂੰ?
ਧੋਖੇ ਨਾਲ बुलाया, ये कहा गया, देखनी हो
ਦੇਖ ਲਿਓ।
तो धोखे से बुलाया गया उसको कि ये कह के कि तेरे पापा को मिल लीजिए। तो जब वो घर में गई हैं तो लड़की को अंदर कर लिया और बेटे को बाहर फेंक दिया। अंदर जब मैं काफ़ी देर हो गई, इसने दरवाज़ा खड़काया तो कोई जवाब नहीं आया। तो रुक रुक, बाहर अभी आते हैं, ऐसे था। तो जब इसने कहा मम्मी काफ़ी देर हो गई, वो मुझे अंदर नहीं आने दे रहे और लड़की अंदर है।
ਮੌਕਾ ਦੇਖਣ ਪ੍ਰਸ਼ਾਸਨ ਪਹੁੰਚੇ, ਪੁਲਿਸ ਪਹੁੰਚੀ ਸੀ ਥਾਣੇ ਦੇ ਮੌਕਾ ਦੇਖਣ?
नहीं जी, पुलिस से तो मुझे बहुत वो है।
ਉਹ ਜਲੰਧਰ
नहीं, आपने फोन किया था पुलिस को?
फोन नहीं, मैं खुद गई थी कंप्लेंट लिखाने, भागी भागी।
तो उनका क्या कहना था पुलिस का?
उनका कहना था चलो कुछ नहीं होता, हम चलते हैं। मैंने 112 नंबर पे कंप्लेंट की थी, 112 नंबर की कंप्लेंट एक्सेप्ट हुई, पर मुझे कोई रिप्लाई नहीं मिला उसमें। वहाँ पर आए थे 112 नंबर वाले, पर मेरी उनसे कोई बात होने नहीं दी, जो मौके पे वहाँ पे ड्यूटी पर थे सर।
अच्छा, उन्होंने बात नहीं होने दी।
हाँ, उससे पहले ये वो जो मेरे कैंट में घर है जहाँ पर मैं रह रही हूँ, वहाँ पर काफ़ी सारे गुंडे उस चौक पर खड़े होने के बावजूद भी उन्होंने हमारे को कोई भी सिक्योरिटी हमारे को नहीं दी। और जब कहा गया कि मेरी सासू माँ घर में अकेली, हम लोग अकेले हैं तो क्या करेंगे, कहते तेरी सासू माँ ਦੇ ਲਈ ਅਸੀਂ ਕਿਆ ਗਸ਼ਤ ਲਾਂਦੇ ਰਹੀਏ, ਕੋਈ ਸਪੈਸ਼ਲ ਸਿਕਿਉਰਿਟੀ ਦੇ ਦਈਏ, ਜਾਓ ਜਾਓ, ਕੁਛ ਨਹੀਂ ਹੁੰਦਾ। उनके ये इस तरह की ट्यूनिंग थी बात करने की।
ਤੇ ਹੁਣ ਤੁਸੀਂ ਕੁਝ ਉੱਚ ਅਧਿਕਾਰੀ ਕੋਲ ਜਾਓਗੇ ਜੇ ਤੁਹਾਨੂੰ ਨੀਚੇ ਕੈਂਟ ਥਾਣੇ ਤੁਹਾਡੀ ਨਹੀਂ ਸੁਣਵਾਈ ਹੋ ਰਹੀ ਤਾਂ?
मैं कैंट थाने नहीं जाऊँगी।
आप कुछ सीनियर
मैं एसीपी ऑफिस गई थी, वहाँ से भी मुझे यही आया कि आप कैंट थाने जाइए।
एसीपी से ऊपर भी सीपी है, डीसीपी है।
हाँ, क्योंकि वो एमएलआर के जो चक्कर में कि आप पहले वहाँ पे कीजिए, क्योंकि उन्होंने एसीपी साहब ने तो मेरी लास्ट टाइम बहुत मदद की, बड़े अच्छे से सुना हमें, ऐसा नहीं है, मैं उनको नहीं कह सकती ऐसे।
अच्छा, उस चक्कर में
पर जब थाने आई तो कुछ और ही था कि आप लोग कंप्रोमाइज कर लो, उस जगह को छोड़ दो,
नीचे ਦੱਸੀ ਹੈ ਮੈਂ ਕਿਹਾ ਆਰਾਮ ਸੇ।
उस जगह को छोड़ दो, आज लड़के को मारा है, कल कुछ और ना हो जाए, तो भाई आप ऐसा करो कहीं और लेके रह लो, सुखी जीवन जियो। मैं कहा सर ऐसे डर डर के कैसे जिएंगे, जो डरा रहा है मतलब उससे डर के कहीं और चले जाए। मेरे पास सोर्स ऑफ इनकम नहीं है, मेरा बेटा है 10, 12, 13 हजार रुपए कमाता है, मैं उसमें क्या किराए पे घर ले लूँ।
ये क्या जॉब करते हैं?
ये गाड़ियों की कंपनी में काम करता है, सिट्रोन में। अभी ਨਵਾਂ ਨਵਾਂ लगा है, क्योंकि शादी के बाद उससे पहले वो काम करता था वाजरा में। इसकी माँ ने कहा कि उसको वहां से हटवा दिया, प्राइवेट में था, वहां से हटवा दिया। फिर बेटे ने मतलब अभी 2, 4, 10 दिन में ही शादी के जॉब ज्वाइन करी।
नहीं, इसके लड़के के मम्मी पापा
ਬਿਲਕੁਲ, ਤੁਹਾਨੂੰ ਦੱਸ ਦਈਏ, ਇੱਕ ਵਾਰ ਫੇਰ ਤੋਂ ਇੱਕ ਦੱਸ ਦਈਏ ਕਿ ਜਿਹੜਾ ਕਿ ਕੈਂਟ ਦਾ ਮਾਮਲਾ ਜਿਹੜਾ ਕਿ ਇੱਕ ਲੜਕੇ ਔਰ ਲੜਕੀ ਨੇ ਜਿਹੜਾ ਕਿ ਕੋਰਟ ਮੈਰਿਜ ਕਰਵਾਈ ਸੀ ਘਰੋਂ ਭੱਜ ਕੇ। ਸੋ ਉਸ ਤੋਂ ਬਾਅਦ ਜਿਹੜਾ ਕਿ 2 ਮਹੀਨੇ ਬਾਅਦ ਜਿਹੜਾ ਕਿ ਲੜਕੇ ਦੇ ਸਹੁਰਾ ਪਰਿਵਾਰ ਆ, ਉਹਨਾਂ ਵੱਲੋਂ ਲੜਕੀ ਨੂੰ ਆਪਣੇ ਘਰ ਬੁਲਾਇਆ ਜਾਂਦਾ। ਲੜਕੀ ਦੀ ਮਦਰ ਵੱਲੋਂ ਫੋਨ ਕੀਤਾ ਜਾਂਦਾ ਕਿ ਤੇਰੇ ਫਾਦਰ ਨੂੰ ਹਾਰਟ ਅਟੈਕ ਹੈ। ਸੋ ਲੜਕੀ ਜਦੋਂ ਉੱਥੇ ਜਾਂਦੀ ਤਾਂ ਉਸ ਤੋਂ ਬਾਅਦ ਲੜਕੀ ਨਾਲ ਜਿਹੜਾ ਕਿ ਘਰ ਦਰਵਾਜ਼ੇ ਬੰਦ ਕਰਕੇ ਉਹਦੇ ਨਾਲ ਕੁੱਟਮਾਰ ਕੀਤੀ ਜਾਂਦੀ ਔਰ ਲੜਕੇ ਨਾਲ ਵੀ ਕੁੱਟਮਾਰ ਕੀਤੀ ਜਾਂਦੀ ਹੈ। ਸੋ ਸਾਡਾ ਚੈਨਲ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕਰਦਾ ਕਿ ਜੋ ਹੈ ਆਰੋਪ ਲਗਾ ਰਹੇ ਠੀਕ ਹੈ ਜਾਂ ਗਲਤ ਹੈ। ਔਰ ਥਾਣਾ ਕੈਂਟ ਜਿਹੜਾ ਕਿ ਇਹਨਾਂ ਦਾ ਮਾਮਲਾ ਸਾਰਾ ਚੱਲ ਰਿਹਾ। ਸੋ ਫਿਲਹਾਲ ਜਿਹੜਾ ਸਿਵਲ ਹਸਪਤਾਲ ਪਹੁੰਚੇ ਸੀਗੇ। ਸੋ ਇਸ ਮਾਮਲੇ ਲੈ ਕੇ ਕੋਈ ਹੋਰ ਅਪਡੇਟ ਆਉਂਦੀ ਤੁਹਾਡੇ ਦੁਬਾਰਾ ਫੇਰ ਰੂਬਰੂ ਹੋਵਾਂ। ਤੁਹਾਨੂੰ ਇੱਕ ਵਾਰ ਫੇਰ ਤੋਂ ਦੱਸ ਦਈਏ ਕਿ ਜੇ ਦੂਜਾ ਪੱਖ ਵੀ ਹੈ, ਕੋਈ ਆਪਣਾ ਪੱਖ ਰੱਖਣਾ ਚਾਹਵੇ ਤਾਂ ਸਾਡੇ ਚੈਨਲ ਰਾਹੀਂ ਆਪਣਾ ਪੱਖ ਰੱਖ ਸਕਦਾ। ਸੋ ਇਹਨਾਂ ਤਸਵੀਰਾਂ ਤੁਹਾਡੇ ਤੋਂ ਲੈਣੇ ਇਜਾਜ਼ਤ। ਜਲੰਧਰ ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।